Ajjdiawaztv Radio and TV, ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ, ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਤੁਸੀਂ ਸੁਣਦੇ ਹੋ, ਵਿਚਾਰਦੇ ਹੋ ਤੇ ਬੁੱਧਵਾਰ ਵਾਲੇ ਦਿਨ ਆਪਣੀ ਗੱਲਬਾਤ ਸਤਿਕਾਰਯੋਗ ਡਾਕਟਰ ਅਮਰਜੀਤ ਸਿੰਘ ਸਾਹਿਬ ਜੀ ਨਾਲ ਹੁੰਦੀ ਹੈ ਤੇ ਤੁਸੀਂ ਇਹਨਾਂ ਨੂੰ TV 84 ਦੇ ਪ੍ਰੋਗਰਾਮ ਵਿੱਚ ਵੀ ਸ਼ਾਮ ਨੂੰ 7:30 ਤੋਂ ਲੈ ਕੇ 9 ਵਜੇ ਤੱਕ ਦੇਖਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਦੁਨੀਆ ਭਰ ਵਿੱਚ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਪੂਰੀ ਸਿੱਖ ਨੇਸ਼ਨ ਜਿੱਥੇ ਜਿੱਥੇ ਵੀ ਵਸਦੇ ਨੇ ਮਨਾਇਆ ਜਾ ਰਿਹਾ। ਯੂਟਾ ਸਟੇਟ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕੀਤਾ ਗਿਆ ਤੇ ਡਾਕਟਰ ਸਾਹਿਬ ਨਾਲ ਆਪਾਂ ਹੋਰ ਵੀ ਵੱਖ-ਵੱਖ ਮੁੱਦਿਆਂ 'ਤੇ ਗੱਲਬਾਤ ਕਰਦੇ ਹਾਂ। ਡਾਕਟਰ ਜੀ, ਬੜੇ ਪਿਆਰ ਸਤਿਕਾਰ ਨਾਲ ਅੱਜ ਦੀ ਆਵਾਜ਼ ਦੇ ਪ੍ਰੋਗਰਾਮ ਵਿੱਚ ਹਰ ਬੁੱਧਵਾਰ ਦੀ ਤਰ੍ਹਾਂ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸੁਖਦੇਵ ਸਿੰਘ ਜੀ, ਤੁਹਾਨੂੰ ਵੀ ਤੇ ਅੱਜ ਦੀ ਆਵਾਜ਼ ਨੂੰ ਅੱਡ ਅੱਡ ਗੈਜਟਸ ਰਾਹੀਂ, ਆਡੀਓ ਵੀਡੀਓ ਚੈਨਲਸ ਰਾਹੀਂ ਦੇਖ ਰਹੇ ਸਮੂਹ ਵੀਰਾਂ ਭੈਣਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਜਦੋਂ ਅਸੀਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਵੀ ਉਸ ਸਮੇਂ ਦੇ ਜ਼ਾਲਮ ਬਾਦਸ਼ਾਹ, ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਸ਼ਹੀਦ ਕੀਤਾ, ਕੋਹ ਕੋਹ ਕੇ ਤਸੀਹੇ ਦਿੱਤੇ, ਸਟੇਟ ਟੈਰਰਿਜ਼ਮ ਜਾਂ ਕਹਿ ਲਓ, ਤੇ ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ ਇਹਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਜਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੀ ਫਰਮਾਨ ਹੈ, ਭੈ ਕਾਹੂ ਕੋ ਦੇਤ ਨਾ ਨੈ ਭੈ ਮਾਨਤਾਨ, ਵੀ ਮੈਂ ਤਾਂ ਭੈ ਮੰਨਦਾ ਹੀ ਨਹੀਂ ਅਕਾਲ ਪੁਰਖ ਤੋਂ ਬਿਨਾਂ, ਤੂੰ ਭੈ ਦਿੰਦਾ ਕਿਸ ਚੀਜ਼ ਦਾ ਆ। ਸੋ ਕਸ਼ਮੀਰ ਤੋਂ ਹੀ ਨਹੀਂ, ਪੂਰੇ ਇੰਡੀਆ ਚੋਂ, ਹਿੰਦੁਸਤਾਨ ਚੋਂ ਸਕਾਲਰ, ਵਿਦਵਾਨ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚਦੇ ਨੇ। ਇੱਕੋ ਇੱਕ ਦਰ ਹੈ ਦੁਨੀਆ 'ਤੇ ਜਿਹੜਾ ਇਸ ਸਮੇਂ ਕੋਈ ਅਗਵਾਈ ਕਰ ਸਕਦਾ, ਉਹ ਸੀ ਗੁਰੂ ਨਾਨਕ ਪਾਤਸ਼ਾਹ ਦਾ ਦਰ। ਗੁਰੂ ਤੇਗ ਬਹਾਦਰ ਸਾਹਿਬ ਉਸ ਸਮੇਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਇਸ ਮਹਾਨ ਕੰਸੈਪਟ ਨੂੰ ਅੱਗੇ ਤੋਰਦੇ, ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਅਤੇ ਇਸ ਸ਼ਹਾਦਤ ਦੀ ਆਪਾਂ ਗੱਲ ਕਰੀਏ ਕਿ ਉਸ ਸਮੇਂ ਔਰੰਗਜ਼ੇਬ ਸੀ। ਜੇ ਆਪਾਂ 1984 ਦੀ ਗੱਲ ਕਰੀਏ, ਇੰਡੀਆ ਦੀ ਸਟੇਟ ਦੀ ਗੱਲ ਕਰੀਏ ਅਤੇ ਗੁਰੂ ਤੇਗ ਬਹਾਦਰ ਸਾਹਿਬ ਅਤੇ ਅੱਜ ਦੀ ਗੱਲ ਕਰੀਏ ਤਾਂ ਇਸ ਸਮੇਂ ਮੋਦੀ ਹੈ। ਭਾਰਤ ਦੀ ਸਰਕਾਰ ਨੇ ਸਿੱਖਾਂ ਦੇ ਹਰਮਨ ਪਿਆਰੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ, 30,000 ਸਿੱਖਾਂ ਨੂੰ ਦਿੱਲੀ 'ਚ ਮਾਰਿਆ ਅਤੇ ਟਰਾਂਸ ਨੈਸ਼ਨਲ ਰਿਪਰੈਸ਼ਨ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਹੈ। ਆਪਾਂ ਦੇ ਕੋਲ ਉਦਾਹਰਨ ਹੈ ਕੈਨੇਡਾ ਦੀ, ਅਮਰੀਕਾ ਦੀ, ਹਰਦੀਪ ਸਿੰਘ ਨਿੱਜਰ ਮਰਡਰ ਕੇਸ, ਗੁਰਪਤਵੰਤ ਸਿੰਘ ਪੰਨੂ ਜਾਂ ਜਿੰਨੇ ਵੀ ਸਿੱਖ ਐਕਟਿਵਿਸਟ ਨੇ, ਇਨਕਲੂਡਡ ਯੂਅਰਸੈਲਫ, ਹਾਂਜੀ ਤੁਹਾਨੂੰ। ਸੋ ਇਹ ਸਾਰਾ ਕੁਝ ਨਿਰੰਤਰ ਜਾਰੀ ਹੈ ਤਾਂ ਫਿਰ ਪ੍ਰਚਾਰ ਕੀਤਾ ਜਾ ਰਿਹਾ ਕਿ ਮੋਦੀ ਸਾਹਿਬ ਵਿਸ਼ਵ ਭਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਮਨਾਉਣਗੇ। ਸੋ ਇਹ ਜਿਹੜਾ ਇੱਕ ਪਾਸੇ ਭੰਬਲ ਭੂਸਾ ਵੀ ਕ੍ਰੀਏਟ ਕੀਤਾ ਜਾ ਰਿਹਾ, ਦੂਜੇ ਪਾਸੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਫਰੀਡਮ ਆਫ ਵਰਸ਼ਿਪ ਦੇ ਲਈ ਸੀ, ਧਰਮ ਦੀ ਆਜ਼ਾਦੀ ਲਈ ਸੀ, ਪਰ ਅੱਜ ਧਰਮ ਦੀ ਆਜ਼ਾਦੀ ਇੰਡੀਆ ਵਿੱਚ ਨਜ਼ਰ ਨਹੀਂ ਆ ਰਹੀ। ਜੀ ਡਾਕਟਰ ਸਾਹਿਬ।
ਦੇਖੋ, ਜਿਹੜਾ ਨਵੰਬਰ ਦਾ ਮਹੀਨਾ ਇਹ ਚੱਲ ਰਿਹਾ ਹੈ, ਇਹ ਪਹਿਲੇ ਤੋਂ ਹੀ ਨਿਰਧਾਰਤ ਹੈ ਕਿ 24 ਨਵੰਬਰ ਦਾ ਦਿਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਹੈ। ਇਸ ਗੱਲ ਦਾ ਧਿਆਨ ਰਹੇ ਕਿ ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਜਾਂਦਾ ਹੈ, ਠੀਕ ਉਸ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਜਾਂਦਾ ਹੈ। ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਜਿਹੜਾ ਉਹ ਅੱਗ ਲਾਈ ਜਾਂਦੀ ਹੈ, ਸ਼ਹੀਦ ਕੀਤਾ ਜਾਂਦਾ ਹੈ, ਔਰ ਭਾਈ ਦਿਆਲਾ ਜੀ ਨੂੰ ਦੇਗਵਾਰੇ ਦੇ ਵਿੱਚ ਉਬਾਲਿਆ ਜਾਂਦਾ ਹੈ। ਔਰ ਸਾਡੀ ਪਰੰਪਰਾ ਦੇ ਮੁਤਾਬਕ ਇਹ ਤਿੰਨੋਂ ਸਕੇ ਭਰਾ ਵੀ ਨੇ। ਔਰ ਇਹ ਸਮੁੱਚਾ ਪਰਿਵਾਰ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਤੋਂ ਜਿਹੜਾ ਉਹ ਗੁਰੂ ਨਾਨਕ ਦੇ ਇਸ ਘਰ ਨਾਲ ਜੁੜੇ, ਇਹ ਬਹੁਤ ਵੱਡੀ ਕੁਰਬਾਨੀ, ਜਿਸ ਨੂੰ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ ਤੇ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਵੀ ਯਾਦ ਕਰੀਏ। 350 ਵਰੇ ਯਾਦ, ਹਾਲਾਂ ਸਿੱਖੀ ਦੇ ਵਿੱਚ ਨਾ ਕੋਈ ਨੰਬਰਸ, ਨਿਊਮੈਰੀਕਲਸ ਜਾਂ ਸਾਇੰਸ ਦੀ ਕੋਈ ਅਹਿਮੀਅਤ ਨਹੀਂ ਹੈ, ਪਰ ਪੱਛਮੀ ਜਗਤ ਦੀ ਦੇਖਾ ਦੇਖੀ ਅਸੀਂ ਵੀ ਉਹ ਸੈਂਚੁਰੀ ਹੋਏ, ਹਾਫ ਸੈਂਚੁਰੀ ਹੋਏ, ਉਸ ਨੂੰ ਸੈਲੀਬ੍ਰੇਟ ਕਰਦੇ ਹਾਂ। ਹੋਰ ਵੱਡੇ ਪੈਮਾਨੇ ਤੇ ਇੱਕ ਮੌਕਾ ਬਣ ਜਾਂਦਾ ਹੈ ਕਿ ਉਹਨਾਂ ਦੀਆਂ ਕੁਰਬਾਨੀਆਂ ਦੇ ਉੱਤੇ ਫੋਕਸ ਹੋ ਸਕੇ। ਹੁਣ ਇੱਕ ਪਾਸੇ ਤਾਂ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਜੇ ਗੁਰੂ ਨਾਨਕ ਪਾਤਸ਼ਾਹ ਜਗਤ ਗੁਰੂ ਨੇ, ਭਾਈ ਗੁਰਦਾਸ ਜੀ ਨੇ ਫਰਮਾਇਆ ਕਿ ਜ਼ਾਹਰ ਪੀਰ ਜਗਤ ਗੁਰ ਬਾਬਾ, ਜਗਤ ਗੁਰੂ ਨੂੰ ਜੇ ਅਸੀਂ ਅੰਗਰੇਜ਼ੀ 'ਚ ਕਹਿਣਾ ਹੋਏ ਤੇ ਪ੍ਰੋਫੈਟ ਆਫ ਹਿਊਮਨ ਕਾਈਂਡ ਅਸੀਂ ਕਵਾਂਗੇ। ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਲਈ ਅਸੀਂ ਕੋਈ ਲਕਬ ਇੰਟਰਨੈਸ਼ਨਲ ਲੈਂਗੁਏਜ ਦਾ ਇਸਤੇਮਾਲ ਕਰਨਾ ਹੋਏ ਤੇ ਪ੍ਰੋਫੈਟ ਆਫ ਹਿਊਮਨ ਰਾਈਟਸ ਅਸੀਂ ਸਮਝਦੇ ਹਾਂ ਕਿ ਗੁਰੂ ਸਾਹਿਬ ਗੁਰਗੱਦੀ ਤੇ ਗੁਰੂ ਸਾਹਿਬ ਤਾਂ ਹੈ ਹੀ ਨੇ ਸਾਡੇ ਲਈ, ਲੇਕਿਨ ਕੁੱਲ ਇਨਸਾਨੀਅਤ, ਔਰ ਜੇ ਤੁਸੀਂ 350 ਸਾਲ ਪਹਿਲਾਂ ਵੱਲ ਨਜ਼ਰ ਮਾਰੋ, ਕੋਈ ਮਨੁੱਖੀ ਹੱਕਾਂ ਦਾ ਜਾਂ ਇਨਸਾਨੀ ਹਕੂਕਾਂ ਦਾ ਕਨਸੈਪਟ ਹੀ ਐਗਜ਼ਿਸਟ ਨਹੀਂ ਕਰਦਾ। ਉਹਦੇ 'ਚ ਕਿਸ ਹੱਦ ਤੱਕ ਜਾ ਕੇ, ਔਰ ਈਵਨ ਉਸ ਤੋਂ ਵੀ ਜੇ ਬਿਯੋਂਡ ਜਾਈਏ, ਜੇ ਮਨੁੱਖੀ ਹੱਕਾਂ ਨੂੰ ਰੱਬੀ ਦੁਨੀਆ, ਰੂਹਾਨੀਅਤ ਦੀ ਦੁਨੀਆ ਦੇ ਵਿੱਚ ਵਿਚਰਦੇ ਆ ਉਸ ਲੈਵਲ ਦੇ ਉੱਤੇ ਰੈਕਗਨਾਈਜ਼ ਕੀਤਾ, ਤੇ ਉਹ ਤਾਂ ਗੁਰੂ ਨਾਨਕ ਪਾਤਸ਼ਾਹ ਨੇ, ਜਦੋਂ ਉਹਨਾਂ ਨੇ ਵੇਲੇ ਦੇ ਹਾਕਮਾਂ ਨੂੰ ਵੰਗਾਰਿਆ, ਹਮਲਾਵਰ ਬਾਬਰ ਨੂੰ ਵੰਗਾਰਿਆ, ਔਰ ਉਸ ਧਰਤੀ ਦੇ ਉੱਤੇ ਖਲੋ ਕੇ ਹਿਊਮਨ ਰਾਈਟਸ ਨੂੰ ਡਿਫਾਈਨ ਕੀਤਾ ਕਿ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਸਕਤਾ ਸੀਓ ਮਾਰੇ ਪੈ ਵੱਗੈ ਖਸਮੈ ਸਾ ਪਰਸੋਈ, ਕਿ ਜੇ ਦੋ ਤਾਕਤਵਰ ਜਿਹੜੇ ਨੇ ਆਪਸ ਦੇ ਵਿੱਚ ਭਿੜਦੇ ਨੇ ਤੇ ਇੱਕ ਦੂਜੇ ਨੂੰ ਢਾਹ ਲੈਂਦਾ ਹੈ, ਉਸ ਨੂੰ ਡਿਫੀਟ ਕਰ ਦਿੰਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਨੇ ਕੋਈ ਕੰਪਲੇਨ ਨਹੀਂ ਹੈ, ਕੋਈ ਰਿਗਰੈਟ ਨਹੀਂ ਹੈ। ਪਰ ਜੇ ਇੱਕ ਧਿਰ ਜਿਹੜੇ ਆਮ ਲੋਕਾਂ ਦੇ ਉੱਤੇ ਉਹਨੂੰ ਇੱਜੜ ਸਮਝ ਕੇ ਉਸ ਦੇ ਉੱਤੇ ਪੈਂਦੀ ਹੈ, ਉਸ ਨੂੰ ਜਿਹੜੀ ਹੈ ਉਹ ਦੁੱਖ ਦਿੰਦੀ ਹੈ, ਤੇ ਫਿਰ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਉਹਨਾਂ ਦੀ ਪੁਕਾਰ ਨਿਰੰਕਾਰ ਦੇ ਦਰਬਾਰ ਵਿੱਚ ਵੀ ਹੁੰਦੀ ਹੈ ਕਿ ਉਹਨਾਂ ਨੂੰ ਇਸ ਸਾਰੇ ਜ਼ੁਲਮ ਤੋਂ ਜਿਹੜਾ ਹੈ ਅਕਾਲ ਪੁਰਖ ਉਹਨਾਂ ਦੀ ਰੱਖਿਆ ਕਰੋ। ਹੁਣ ਇਹ ਇੱਕ ਪਾਸੇ ਹਿਊਮਨ ਰਾਈਟਸ ਨੂੰ ਡਿਫਾਈਨ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਇਸ ਲਈ ਵੀ ਬੜੀ ਯੂਨੀਕ ਹੈ ਔਰ ਇਸ ਨੂੰ ਉਹਨਾਂ ਦੇ ਸੁਪੁੱਤਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਦੋਂ ਦੁਨੀਆ ਦੇ ਇਤਿਹਾਸ 'ਚ ਜਾਂ ਮਾਡਰਨ ਏਜ ਦੇ ਇਸ ਪੀਰੀਅਡ ਦੇ ਵਿੱਚ ਯੂਨੀਕ ਕਿਹਾ, ਤਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਫਰਮਾਇਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਹੁਣ ਉਦੋਂ ਤੱਕ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵੀ ਹੋ ਚੁੱਕੀ ਸੀ, ਉਹ ਵੀ ਆਪਣੇ ਅਕੀਦੇ ਲਈ ਗੁਰੂ ਗ੍ਰੰਥ ਸਾਹਿਬ ਆਦਿ ਬੀੜ ਦੀ ਬਾਣੀ ਨੂੰ ਉਸ ਫਾਰਮ 'ਚ ਰਹਿਣ ਦੇਣ ਲਈ ਔਰ ਜ਼ੁਲਮ ਦੇ ਸਾਹਮਣੇ ਨਾ ਝੁਕਣ ਲਈ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤਿਲਕ ਤੇ ਜੰਜੂ ਜਿਹੜੇ ਹਿੰਦੂ ਮਤ ਦੇ ਹੀ ਚਿੰਨ੍ਹ ਨੇ, ਔਰ ਗੁਰੂ ਨਾਨਕ ਪਾਤਸ਼ਾਹ ਬਾਲੜੀ ਉਮਰ ਦੇ ਵਿੱਚ ਜਿਹੜਾ ਪਹਿਲਾ ਚੈਲੰਜ ਬ੍ਰਾਹਮਣਵਾਦ ਨੂੰ ਸਿੱਧੇ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਵੱਲੋਂ ਆਉਂਦਾ ਹੈ, ਜਦੋਂ ਕਿ ਉਹ ਪਾਂਡੇ ਦਾ ਹੱਥ ਫੜ ਲੈਂਦੇ ਨੇ ਕਿ ਇਹ ਜਨੇਊ ਮੈਂ ਨਹੀਂ ਪਾਉਣਾ, ਕਿਉਂਕਿ ਜਿਹੜਾ ਜਨੇਊ ਦਾ ਤੱਤਸਾਰ ਸੀ ਉਹ ਤਾਂ ਸੀ ਕਿ ਦਇਆ, ਸੰਤੋਖ, ਜਤ, ਸੱਤ ਇਹ ਗੁਣ ਇਨਸਾਨ ਦੇ ਵਿੱਚ ਹੋਣ, ਪਰ ਹੇ ਬ੍ਰਾਹਮਣ ਤੂੰ ਖੁਦ ਹੀ ਇਸ ਤੋਂ ਸੱਖਣਾ ਤੇ ਧਾਗਾ ਵੱਟ ਕੇ ਜੋ ਤੂੰ ਮੈਨੂੰ ਦੇ ਰਿਹਾ ਇਹ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਕੱਥ, ਤੇਰੇ ਕੋਲੋਂ ਜਨੇਊ ਹੈ ਹੀ ਨਹੀਂ ਜਿਹੜਾ ਦਇਆ ਔਰ ਧਰਮ ਔਰ ਸੱਤ ਔਰ ਜਤ ਔਰ ਸੰਤੋਖ ਇਸ ਦੇ ਉੱਤੇ ਖਲੋਤਾ ਹੋਏ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਔਰੰਗਜ਼ੇਬ ਦੇ ਜ਼ੁਲਮ ਦਾ ਜਾਂ ਉਸ ਦੀ ਇਸਲਾਮਿਕ ਨੀਤੀ ਦਾ ਸ਼ਿਕਾਰ ਭਾਰਤ ਦੀ ਬਹੁ ਗਿਣਤੀ ਹੁੰਦੀ ਹੈ, ਕਸ਼ਮੀਰ ਕਿਉਂਕਿ ਉਸ ਦੇ ਉੱਤੇ ਜ਼ਿਆਦਾ ਫੋਕਸ ਸੀ, ਉਹਨਾਂ ਨੂੰ ਵੀ ਪਤਾ। ਅੱਜ ਵੀ ਜੇ ਦੇਖਿਆ ਜਾਏ ਤਾਂ ਜਿਹੜਾ ਬਹੁਤ ਸਾਰਾ ਰਾਜ ਪ੍ਰਬੰਧ ਜਦੋਂ ਅਸੀਂ ਬ੍ਰਾਹਮਣਵਾਦ ਜਾਂ ਬ੍ਰਾਹਮਣਵਾਦ ਕਹਿੰਦੇ ਹਾਂ, ਉਹ ਕਸ਼ਮੀਰ ਹੀ ਉਹਦਾ ਸਿਰਾ ਹੁੰਦਾ। ਉਹ ਨਹਿਰੂ ਹੋਏ, ਇੰਦਰਾ ਗਾਂਧੀ ਹੋਏ, ਅੱਜ ਰਾਹੁਲ ਗਾਂਧੀ ਹੋਏ, ਇਹ ਸਾਰੀਆਂ ਉਹਨਾਂ ਦੀਆਂ ਔਲਾਦਾਂ ਨੇ ਜਿਨ੍ਹਾਂ ਨੇ, ਔਰ ਇਸ ਤੋਂ ਇਲਾਵਾ ਵੀ ਜੇ ਤੁਸੀਂ ਕਦੇ ਦੇਖੋਗੇ ਤੇ ਉਹੀ, ਔਰ ਔਰੰਗਜ਼ੇਬ ਨੂੰ ਜਿਹੜਾ ਵੀ ਉਹਦੇ ਕਿਸੇ ਐਡਵਾਈਜ਼ਰ ਨੇ ਇਹ ਸਮਝਾਇਆ ਕਿ ਜੇ ਕਸ਼ਮੀਰ ਦਾ ਜਿਹੜਾ ਉਹ ਕਨਵਰਟ ਹੋ ਜਾਣ ਬ੍ਰਾਹਮਣ ਜਿਹੜੇ ਨੇ ਇਸਲਾਮ ਦੇ ਵਿੱਚ, ਤੇ ਬਾਕੀਆਂ ਦਾ ਨੂੰ ਤਾਂ ਇਹਨਾਂ ਦੇ ਹੁਕਮ ਹੀ ਇਹਨਾਂ ਨੇ ਦੇਣਾ, ਇਹਨਾਂ ਨੇ ਕਹਿ ਦੇਣਾ ਕਿ ਇਸਲਾਮ ਸਭ ਤੋਂ ਉੱਚਾ ਮਜ਼ਹਬ ਹੈ, ਇਸ ਲਈ ਸਾਰੇ ਮੁਸਲਮਾਨ ਹੋ ਜਾਓ। ਸੋ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਕਿ ਅਸਾਮ 'ਚ ਬੈਠੇ ਨੇ, ਉੱਥੋਂ ਉਹ ਰਸ਼ ਕਰਦੇ, ਕਿਉਂਕਿ ਗੱਲ ਕੱਲੀ ਇਹ ਨਹੀਂ, ਤੁਸੀਂ ਬਿਲਕੁਲ ਠੀਕ ਕਿਹਾ, ਇਹ ਨਹੀਂ ਹੈ ਜੀ ਕਸ਼ਮੀਰੀ ਪੰਡਤ ਆਏ ਤੇ ਉਹਨਾਂ ਨੇ ਪੁਕਾਰ, ਜਿਵੇਂ ਅਸੀਂ ਬਹੁਤ ਵਾਰੀ ਨਾਟਕੀ ਅੰਦਾਜ਼ 'ਚ ਬਿਆਨ ਕਰਦੇ। ਗੁਰੂ ਤੇਗ ਬਹਾਦਰ ਸਾਹਿਬ ਭਾਰਤ ਭਰ ਦੇ ਵਿੱਚ ਜੇ ਕਹਿਣਾ ਹੋਏ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਸਭ ਤੋਂ ਜ਼ਿਆਦਾ ਸਫ਼ਰ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ, ਉਹ ਈਸਟ 'ਚ ਗਏ, ਉੜੀਸਾ 'ਚ ਗਏ, ਢਾਕਾ ਗਏ, ਅਸਾਮ, ਕਲਕੱਤਾ ਆਏ ਔਰ ਧੁਬੜੀ ਸਾਹਿਬ ਜਿਹੜਾ ਅਸਾਮ ਦੇ ਵਿੱਚ ਹੈ ਨਾਰਥ ਈਸਟ, ਔਰ ਉੱਥੇ ਜਦੋਂ ਨੇ ਉਦੋਂ ਹੀ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ ਪਟਨਾ ਸਾਹਿਬ ਦੇ ਅੰਦਰ। 5 ਸਾਲ ਦੀ ਉਮਰ ਤੱਕ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਪਟਨਾ ਸਾਹਿਬ ਹੀ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਤੋਂ ਸਿੱਧੇ ਅਨੰਦਪੁਰ ਪਹੁੰਚਦੇ ਨੇ, ਉਹ ਪਟਨਾ ਸਾਹਿਬ ਨਹੀਂ ਜਾ, ਕਿਉਂਕਿ ਜੋ ਚੈਲੰਜਸ ਉਸ ਵੇਲੇ ਪੰਜਾਬ, ਕਸ਼ਮੀਰ ਔਰ ਇਹ ਜਿਹੜਾ ਚਾਰੇ ਪਾਸੇ ਜਿਹੜਾ ਔਰੰਗਜ਼ੇਬ ਦਾ ਖੌਫ ਸੀ, ਉਸ ਦੇ ਨਾਲ ਨਜਿੱਠਣ ਦੇ ਲਈ। ਔਰ ਲਗਭਗ 5 ਸਾਲ ਦੀ ਉਮਰ 'ਚ ਦਸਵੇਂ ਪਾਤਸ਼ਾਹ ਆਉਂਦੇ ਨੇ ਅਨੰਦਪੁਰ ਸਾਹਿਬ, ਔਰ ਜਦੋਂ ਲਗਭਗ ਉਹਨਾਂ ਦੀ ਉਮਰ 9 ਸਾਲ ਦੀ ਹੈ, 4 ਸਾਲ ਦਾ ਇੰਟਰੈਕਸ਼ਨ ਹੈ ਪਿਤਾ ਔਰ ਪੁੱਤਰ ਦੇ ਵਿਚਕਾਰ ਵੀ ਔਰ ਉਹਨਾਂ ਦੀ ਟ੍ਰੇਨਿੰਗ ਦੇ ਵਿੱਚ ਵੀ। ਔਰ ਉਦੋਂ ਇਹ ਕਸ਼ਮੀਰੀ ਪੰਡਤਾਂ ਵਾਲਾ ਵਾਕਿਆ ਜਿਹੜਾ ਫਾਈਨਲ, ਜਿਸ ਨੂੰ ਕਹਿੰਦੇ ਨੇ ਕਿ ਕਿਸੇ ਇਸ਼ੂ ਦੀ ਹਾਈਲਾਈਟ ਹੈ, ਉਹ ਹੁੰਦਾ ਹੈ। ਹੁਣ ਇਹਦੇ ਚੋਂ ਦੋ ਸੋਚਾਂ ਜਿਹੜੀਆਂ ਤੁਸੀਂ ਬਿਲਕੁਲ ਠੀਕ ਕੀਤਾ ਹੈ। ਅਸੀਂ ਇਸ ਇਤਿਹਾਸ ਨੂੰ ਬੜੇ ਵੇਰਵੇ ਨਾਲ ਸੁਣਾਉਂਦੇ ਹਾਂ, ਸੁਣਾਉਣਾ ਵੀ ਬਣਦਾ ਹੈ ਤਾਂ ਕਿ ਸਾਡੀ ਜਨਰੇਸ਼ਨ ਨੂੰ ਪਤਾ ਲੱਗੇ ਕਿ ਕਿੰਨੀ ਵੱਡੀ ਕੁਰਬਾਨੀ ਹੈ। ਪਰ ਉਹਦੀ ਜਿਸਟ ਕੀ ਹੈ? ਮੈਂ ਅਕਸਰ ਜਦੋਂ ਭਾਈ ਸੰਤੋਖ ਸਿੰਘ, ਬੇਸ਼ੱਕ ਅੱਜ ਕੱਲ੍ਹ ਕਈ ਵਾਰ ਜਦੋਂ ਅਸੀਂ ਬ੍ਰਾਹਮਣ ਮਤ ਦੇ ਇੰਪੈਕਟ ਦੀ ਗੱਲ ਕਰਦੇ ਹਾਂ, ਉਹਨਾਂ ਦੀਆਂ ਕੁਝ ਰਚਨਾਵਾਂ ਜਿਹੜੀਆਂ ਉਸ ਇੰਪੈਕਟ ਦੇ ਥੱਲੇ ਨੇ, ਉਹਨੂੰ ਆਧਾਰ ਬਣਾ ਕੇ ਕਈ ਵਾਰ ਕੁਝ ਸਾਡੇ ਸਕਾਲਰ ਬਿਲਕੁਲ ਉਹਨਾਂ ਨੂੰ ਨੈਗੇਟ ਕਰਦੇ ਨੇ। ਪਰ ਮੈਂ ਸਮਝਦਾ ਇੱਕ ਤਾਂ ਉਹਨਾਂ ਦੀ ਪੋਇਟਰੀ ਬਹੁਤ ਖੂਬਸੂਰਤ ਹੈ ਬ੍ਰਜ ਭਾਸ਼ਾ 'ਚ, ਔਰ ਜੋ ਵੀ ਉਹਨਾਂ ਨੇ ਲਿਖਿਆ ਸ਼ਰਧਾ ਭਾਵਨਾ ਨਾਲ ਗੁਰੂ ਦੇ ਪ੍ਰੇਮ ਵਸ ਹੋ ਕੇ ਉਹਨਾਂ ਨੇ ਲਿਖਿਆ। ਬਾਕੀ ਜੋ ਟ੍ਰੇਨਿੰਗ ਹੁੰਦੀ ਹੈ, ਤੁਸੀਂ ਜਿਹਨਾਂ ਵਿਦਿਆਲਿਆਂ 'ਚ ਪੜ੍ਹ ਰਹੇ ਹੋ, ਜਿਹੜੇ ਉੱਥੇ ਸੋਰਸ ਆਫ ਇਨਫੋਰਮੇਸ਼ਨ ਨੇ, ਕਿਉਂਕਿ ਬਹੁਤ ਸਾਰਾ ਬ੍ਰਾਹਮਣੀਕਲ ਇੰਪੈਕਟ ਨਿਰਮਲਿਆਂ ਜਾਂ ਉਦਾਸੀਆਂ ਜਾਂ ਇਹਨਾਂ ਸਾਰੇ ਡੇਰਿਆਂ ਦੇ ਉੱਤੇ ਸੀ। ਲੇਕਿਨ ਮੈਂ ਅਕਸਰ ਜਦੋਂ ਭਾਈ ਸੰਤੋਖ ਸਿੰਘ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਪ੍ਰਤੀ ਜਿਹੜਾ ਉਹਨਾਂ ਦਾ ਇੱਕ ਬ੍ਰਿਜ ਭਾਸ਼ਾ ਦਾ ਕਵਿਤ ਹੈ, ਉਸ ਨੂੰ ਮੈਂ ਦੁਹਰਾਉਂਦਾ, ਉਹ ਐਕਸਪਲੇਨ। ਪਾਪ ਪਰਪੱਕ ਜਾਤੇ, ਧਰਮ ਧਸਕ ਜਾਤੇ, ਵਰਣ ਗਰਕ ਜਾਤੇ, ਸਾਹਿਤ ਬੇਦਾਨ ਕੀ। ਦੇਵੀ ਦੇਵ ਦਿਓਰੇ ਸੰਤੋਖ ਸਿੰਘਾ ਦੂਰ ਹੋਤੇ, ਰੂਪ ਮਿਟ ਜਾਤੇ ਕਥਾ ਬੇਦਨ ਪੁਰਾਨ ਕੇ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸ਼ੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਹੁਣ ਭਾਈ ਸਾਹਿਬ ਜੇ ਅਸੀਂ ਅਖੀਰ ਤੋਂ ਸ਼ੁਰੂ ਕਰੀਏ ਤੇ ਉਹ ਕਹਿੰਦੇ ਨੇ ਕਿ ਜੇ ਮਹਾਨ ਬਹਾਦਰ ਪਤਿਤ ਪਾਵਨ ਕਰੁਣਾ ਦੇ ਖਜ਼ਾਨੇ ਗੁਰੂ ਗੋਬਿੰਦ ਸਿੰਘ ਸਾਹਿਬ ਨਾ ਹੁੰਦੇ ਤਾਂ ਛਾਏ ਜਾਤੀ ਏਕਤਾ ਅਨੇਕਤਾ ਬਿਲੋਏ ਜਾਤ, ਕਿ ਏਕਤਾ ਹੋ ਜਾਣੀ ਸੀ, ਅਨੇਕਤਾ ਖਤਮ ਹੋ ਜਾਣੀ ਸੀ। ਹੁਣ ਜੇ ਉਸ ਥਾਟ ਨੂੰ ਔਰੰਗਜ਼ੇਬ ਦਾ ਇਹੀ ਮਿਸ਼ਨ ਸੀ ਕਿ ਜੇ ਸਾਰੇ ਲੋਕ ਇਸਲਾਮ ਦੇ ਦਾਇਰਾਕਾਰ 'ਚ ਆ ਜਾਣ, ਇੱਕੋ ਉਮਤ ਹੋਏਗੀ, ਕੋਈ ਕਰਮਕਾਂਡ ਨਹੀਂ ਹੋਏਗਾ, ਕੋਈ ਦੰਗੇ ਫਸਾਦ ਨਹੀਂ ਹੋਣਗੇ, ਏਕਤਾ ਕਰਨੀ ਹੈ। ਲੇਕਿਨ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦੇ ਨਾਲ ਕਿਹਾ ਕਿ ਨਹੀਂ, ਭਾਈ ਸਾਹਿਬ ਕਹਿੰਦੇ ਨੇ ਛਾਏ ਜਾਤੀ ਏਕਤਾ, ਅਨੇਕਤਾ ਬਿਲੋਏ ਜਾਤੀ, ਅਨੇਕਤਾ ਡਾਈਵਰਸਿਟੀ ਖਤਮ ਹੋ ਜਾਣੀ ਸੀ। ਹੁਣ ਅੱਜ ਜੇ ਅਸੀਂ ਭਾਰਤ ਦੇ ਹਿੰਦੂਤਵੀ ਹਾਕਮਾਂ ਵੱਲ ਦੇਖੀਏ, ਜਦੋਂ ਮੋਹਨ ਭਾਗਵਤ ਬੜੀ ਬੇਸ਼ਰਮੀ ਦੇ ਨਾਲ ਇਹ ਕਹਿੰਦਾ ਹੈ ਕਿ ਇੰਡਸ ਤੋਂ ਲੈ ਕੇ ਤੇ ਅਸਾਮ ਤੱਕ ਔਰ ਕੰਨਿਆ ਕੁਮਾਰੀ ਕਸ਼ਮੀਰ ਤੋਂ ਲੈ ਕੇ ਈਵਨ ਨੇਪਾਲ ਔਰ ਸ੍ਰੀਲੰਕਾ ਤੱਕ ਇਹ ਸਾਰੇ ਹੀ ਹਿੰਦੂ ਨੇ, ਤੇ ਇਹੀ ਜਿਹੜਾ ਉਹ ਬਾਕੀ ਤਾਂ ਉਸਦੇ ਸੈਕਟ ਨੇ ਅੱਡ ਅੱਡ। ਸੋ ਇਹ ਉਹੀ ਔਰੰਗਜ਼ੇਬੀ ਸੋਚ ਹੈ। ਔਰੰਗਜ਼ੇਬ ਵੀ ਤਲਵਾਰ ਦੇ ਜ਼ੋਰ ਨਾਲ, ਫੋਰਸ ਨਾਲ, ਜਜੀਆ ਟੈਕਸ ਲਾ ਕੇ, ਹੋਰ ਤਰੀਕਿਆਂ ਨਾਲ ਉਸ ਡਾਈਵਰਸਿਟੀ ਨੂੰ ਖਤਮ ਕਰਨਾ ਚਾਹੁੰਦਾ ਸੀ, ਜਿਸ ਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰਸਿੱਖਾਂ ਨੇ ਸ਼ਹਾਦਤ ਦਿੱਤੀ, ਦਸਵੇਂ ਪਾਤਸ਼ਾਹ ਨੇ ਸਰਬੰਸ ਕੁਰਬਾਨ ਕੀਤਾ ਔਰ ਉਸ ਧਰਤੀ ਦੇ ਉੱਤੇ ਸੱਚ, ਹੱਕ, ਇਨਸਾਫ ਦਾ ਉਹ ਰਾਜ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਪਹਿਲਾਂ ਸਿੱਖ ਮਿਸਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ ਸਥਾਪਿਤ ਕੀਤਾ, ਜਿਸ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ ਜਾਂ ਜਿਹੜੇ ਨਹੀਂ ਵੀ ਯੂਰਪ ਦੇ 50 ਤੋਂ ਜ਼ਿਆਦਾ ਯੂਰਪੀਅਨ ਔਰ ਅਮਰੀਕਨ ਜਿਹੜੇ ਆਫੀਸ਼ੀਅਲਸ ਨੇ ਉਹ ਨੌਕਰੀ ਕਰਦੇ ਨੇ, ਉਹਨਾਂ ਨੂੰ ਆਪਣੇ ਧਰਮ ਦੇ ਮੁਤਾਬਕ ਜਿਉਣ ਦਾ ਮੁਕੰਮਲ ਹੱਕ ਹੈ। ਹੁਣ ਜੇ ਅਸੀਂ ਅੱਜ ਦੇ ਕੰਟੈਕਸਟ 'ਚ ਗੱਲ ਕਰੀਏ, ਉਹੀ ਹਿੰਦੂਤਵੀ ਸੋਚ, ਹਿੰਦੂ ਹਿੰਦੀ ਹਿੰਦੁਸਤਾਨ ਦੀ ਉਹੀ ਸਰਕਾਰੀ ਮਸ਼ੀਨਰੀ, ਉਹ ਭਾਵੇਂ 29 ਸਟੇਟਾਂ ਜਿਨ੍ਹਾਂ ਦੀਆਂ ਹਕੂਮਤਾਂ ਨੇ, ਯੂਨੀਅਨ ਟੈਰੀਟਰੀਜ਼ 8-9 ਦੇ ਵਿੱਚ ਵੀ ਜ਼ੁਲਮ ਦੇ ਨਾਲ ਉਹਨਾਂ ਦਾ ਮੀਡੀਆ ਨਫ਼ਰਤ ਫੈਲਾ ਕੇ, ਨਸਲਕੁਸ਼ੀ ਕਰਕੇ, ਜੋ ਕੁਝ ਜੂਨ 84 ਚ, ਨਵੰਬਰ 84 ਚ ਸਿੱਖ ਕੌਮ ਨਾਲ ਕੀਤਾ, 6 ਦਸੰਬਰ 1992 ਨੂੰ ਬਾਬਰੀ ਮਸਜਿਦ ਢਾਹ ਕੇ, ਔਰ ਹੁਣ ਵੀ ਜਿਹੜੀ ਉਹਨਾਂ ਦੇ ਖਿਲਾਫ ਲਗਾਤਾਰ ਪਰਸੀਕਿਊਸ਼ਨ, ਸਿੱਖਾਂ ਦੇ ਖਿਲਾਫ, ਈਸਾਈਆਂ ਦੇ ਖਿਲਾਫ, ਟ੍ਰਾਈਬਲਸ ਦੇ ਖਿਲਾਫ।
ਜੀ
ਉਦੋਂ ਤਾਂ ਔਰੰਗਜ਼ੇਬ ਦੇ ਕੋਲ ਤਾਂ ਸਿੱਧਾ ਸਿੱਧਾ ਜਿਹੜਾ ਹੈ ਉਹ ਸੁਪਰੈਸ਼ਨ ਦੇ ਲਈ, ਸੁਪਰੈਸ਼ਨ ਲਈ ਉਹਨਾਂ ਦੇ ਸੂਬੇਦਾਰ ਜਾਂ ਦੂਸਰੇ ਲੋਕ ਸਨ, ਪਰ ਹੁਣ ਤਾਂ ਜਿਸ ਅੰਦਾਜ਼ ਦੇ ਵਿੱਚ ਨੈਗੇਟਿਵਿਟੀ ਕ੍ਰੀਏਟ ਕੀਤੀ ਜਾਂਦੀ ਹੈ, IT sector ਰਾਹੀਂ ਸਾਡੇ ਗੁਰੂ ਸਾਹਿਬਾਨ ਔਰ ਸਿੱਖ ਕੌਮ ਨੂੰ ਰਿਡੀਕਿਊਲ ਕੀਤਾ ਜਾਂਦਾ ਹੈ, ਕਿਵੇਂ ਪੰਜਾਬ ਦੇ ਵਿੱਚ ਮੁੱਢਲੇ ਹੱਕਾਂ ਨੂੰ ਕੁਚਲਿਆ ਹੋਇਆ ਹੈ। ਔਰ ਇਸ ਸਾਰੇ ਪੀਰੀਅਡ ਦੇ ਵਿੱਚ ਜਿਹੜਾ ਮੈਂ ਸਮਝਦਾ ਕਿ ਵਰਸਟ ਜਿਹੜਾ ਇਹਨਾਂ ਦਾ ਇਹ ਪਾਰਟ ਹੈ ਕਿ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਵੀ ਮਨੁੱਖੀ ਹੱਕਾਂ ਦੀ ਰਾਖੀ ਲਈ ਹੋਈ ਸ਼ਹਾਦਤ ਦੀ ਥਾਂ ਤੇ ਆਪਣੀ ਇਸ ਤੰਗ ਸੋਚ ਵਾਲੀ ਨਫ਼ਰਤ ਭਰੀ ਹਿੰਦੂਤਵੀ ਸੋਚ ਦੇ ਖਾਤੇ 'ਚ ਪਾਉਣ ਲਈ ਉਹਨਾਂ ਨੂੰ ਹਿੰਦੂ ਧਰਮ ਦੇ ਰਾਖੇ ਵਜੋਂ, ਔਰ ਮੰਦੇ ਭਾਗਾਂ ਨੂੰ ਉਹ ਆਪਣਿਆਂ ਦਾ ਵੀ ਇੱਕ ਵੱਡਾ ਤਬਕਾ ਜਿਹੜਾ ਉਹਨਾਂ ਦੇ ਹੱਥਾਂ ਦਾ ਇੱਕ ਸੰਦ ਬਣਿਆ ਹੋਇਆ ਹੈ, ਉਹ ਕਦੇ ਧਰਮ ਦੀ ਚਾਦਰ ਕਹਿਣ ਦੀ ਥਾਂ ਹਿੰਦ ਦੀ ਚਾਦਰ ਬਣਾ ਦੇਣਗੇ। ਹਾਲਾਂਕਿ ਸਾਡੇ ਕੋਲ ਜਦੋਂ ਅਸੀਂ ਗੱਲ ਕਰਦੇ ਹਾਂ, ਕਵੀ ਸੈਨਾਪਤੀ ਜਿਹੜੇ ਉਹਨਾਂ 52 ਕਵੀਆਂ ਚੋਂ ਸਨ ਦਸਵੇਂ ਪਾਤਸ਼ਾਹ ਦੇ, ਜਿਨ੍ਹਾਂ ਨੇ ਲਿਖਿਆ ਆਪਣੀ ਲਿਖਤ ਦੇ ਵਿੱਚ, ਫਿਰ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਔਰ ਇਸ ਗੱਲ ਨੂੰ ਈਵਨ ਜਦੋਂ ਤੁਸੀਂ ਜ਼ਿਕਰ ਕੀਤਾ ਕਿ ਯੂਟਾ ਅਮਰੀਕਾ ਦੀਆਂ 50 ਸਟੇਟਾਂ ਚੋਂ ਇੱਕ ਪ੍ਰੋਮੀਨੈਂਟ ਸਟੇਟ ਯੂਟਾ ਸਟੇਟ ਹੈ, ਜਿਹਦੇ ਵਿੱਚ ਮੈਜੋਰਿਟੀ ਜਿਹੜੇ ਨੇ ਉਹ ਮੋਰਮਨ, ਜਿਨ੍ਹਾਂ ਨੂੰ ਲੇਟਰ ਡੇ ਸੇਂਟਸ ਕਹਿੰਦੇ ਨੇ, ਇਹ ਈਸਾਈਆਂ ਦਾ ਇੱਕ ਅੱਡ ਫਿਰਕਾ ਹੈ, ਇਸ ਤਬਕੇ ਦੇ ਲੋਕ ਰਹਿੰਦੇ ਨੇ। ਪਰ ਸਿੱਖਾਂ ਨੇ ਜਿੱਥੇ ਦੁਨੀਆ ਭਰ ਦੇ ਵਿੱਚ ਆਪਣੇ ਝੰਡੇ ਗੱਡੇ ਨੇ ਗੁਰੂ ਦੇ ਗੁਰਦੁਆਰਿਆਂ ਦੇ ਜਾਂ ਦੂਜੇ, ਯੂਟਾ ਦੇ ਵਿੱਚ ਵੀ ਸਾਈਜ਼ੇਬਲ ਸਿੱਖ ਪਾਪੂਲੇਸ਼ਨ, ਜਿਨ੍ਹਾਂ ਨੇ ਲੋਕਲ ਪੋਲੀਟੀਕਲ ਲੀਡਰਸ ਜਿਹੜੇ ਦੋਨੋਂ ਹੀ ਤਰ੍ਹਾਂ ਦੇ ਨੇ, ਰਿਪਬਲਿਕਨ ਔਰ ਡੈਮੋਕਰੇਟਸ, ਉਹਨਾਂ ਦੇ ਨਾਲ ਸਾਂਝ ਬਣਾਈ ਹੋਈ ਹੈ। ਔਰ 2 ਦਿਨ ਪਹਿਲਾਂ ਜਿਹੜਾ ਯੂਟਾ ਸਟੇਟ ਅਸੈਂਬਲੀ ਨੇ ਜਦੋਂ ਇੱਕ ਵੱਡਾ ਸਮਾਗਮ ਕੀਤਾ, ਜਿਸ ਦੇ ਵਿੱਚ ਜਿਹੜਾ ਉਹ Sikh Congressional Caucus, World Sikh Parliament, East Coast Sikh Coordination Committee ਔਰ ਹੋਰ ਸਿੱਖ ਨੁਮਾਇੰਦੇ ਸ਼ਾਮਲ ਹੋਏ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਔਰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ 350ਵੀਂ ਸ਼ਹੀਦੀ ਨੂੰ ਐਕਨੋਲਜ ਨਹੀਂ ਕੀਤਾ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਹੜਾ ਉਹ ਮਨੁੱਖੀ ਹੱਕਾਂ ਦੇ ਰਾਖੇ ਵਜੋਂ ਜਿਹੜਾ ਉਹ ਸਨਮਾਨਿਤ ਕੀਤਾ। ਉਹਨਾਂ ਦਾ ਗਵਰਨਰ, ਲੈਫਟੀਨੈਂਟ ਗਵਰਨਰ, ਅਸੈਂਬਲੀਮੈਨ, ਵੱਡਾ ਫੰਕਸ਼ਨ ਉਹਨਾਂ ਨੇ ਆਪਣੇ ਸੈਂਟਰਲ ਹਾਲ ਦੇ ਵਿੱਚ ਕੀਤਾ ਔਰ ਉਹਨਾਂ ਦੀ ਪ੍ਰੋਕਲੇਮੇਸ਼ਨ ਬੜੀ ਕਲੀਅਰ ਹੈ, ਜਿਹਦੇ ਚ ਉਹਨਾਂ ਨੇ ਕਿਹਾ, "Whereas Guru Tegh Bahadur Sahib Ji, the ninth Sikh Guru, is known as a defender of religious freedom and protector of human rights, who sacrificed his life in 1675 to protect others from forced conversion." So ਅਸੀਂ ਸਮਝਦੇ ਹਾਂ ਕਿ ਇਹ ਜਿੱਥੇ ਅਸੀਂ ਇਸ ਦਿਨ ਨੂੰ ਆਪਣੇ ਪਰੰਪਰਾਗਤ ਤਰੀਕੇ ਨਾਲ ਵੀ ਮਨਾਵਾਂਗੇ, ਉਹ ਸਾਡੇ ਸ਼ਹੀਦੀ ਦੀਵਾਨ ਨੇ, ਕੀਰਤਨ ਦਰਬਾਰ ਨੇ, ਢਾਡੀ ਦਰਬਾਰ ਨੇ, ਕਈ ਥਾਂ ਜਿਹੜਾ ਜਿਵੇਂ ਇੱਕ ਵੱਡਾ ਨਗਰ ਕੀਰਤਨ ਸ਼੍ਰੋਮਣੀ ਕਮੇਟੀ ਵੱਲੋਂ ਅਸਾਮ ਤੋਂ ਅਨੰਦਪੁਰ ਸਾਹਿਬ ਤੱਕ, ਮਟਨ ਕਸ਼ਮੀਰ ਤੋਂ ਅਨੰਦਪੁਰ ਸਾਹਿਬ ਤੱਕ ਹੈ ਸਥਾਪਿਤ।
ਜੀ।
ਹਾਲਾਂ ਜਿਵੇਂ ਅੱਜ ਦੀਆਂ ਹੀ ਖਬਰਾਂ ਨੇ ਕਿ ਅਨੰਦਪੁਰ ਸਾਹਿਬ 'ਚ ਵੀ ਬੀਜੇਪੀ, ਜਿਵੇਂ ਉਹਨਾਂ ਨੇ ਗੁਰੂ ਖਾਲਸਾ ਪੰਥ ਸਾਜਨਾ ਦਾ 300ਵਾਂ ਜਿਹੜਾ ਮੌਕਾ ਸੀ, ਉਹਦੇ 'ਚ ਵੀ ਉਹਨਾਂ ਨੇ ਖਾਕੀ ਨਿੱਕਰਾਂ ਪਾ ਕੇ ਬਾਦਲ ਦੀ ਕਮਾਂਡ ਥੱਲੇ ਪਰੇਡ ਕੀਤੀ ਸੀ ਔਰ ਹੁਣ ਵੀ ਉਸ ਨੂੰ ਉਹ ਹਿੰਦੂਤਵੀ ਰੰਗ 'ਚ ਹੀ ਰੰਗਣਾ ਚਾਹੁੰਦੇ ਨੇ ਔਰ ਇਹ ਅਫਸੋਸਨਾਕ ਹੈ। ਔਰ ਅਸੀਂ ਸਮਝਦੇ ਹਾਂ ਕਿ ਬਾਹਰਲੇ ਸਿੱਖਾਂ ਦੇ ਜ਼ਿੰਮੇ ਇਹ ਜਿਹੜਾ ਆਇਆ ਔਰ ਇਸ ਨੂੰ ਸਾਨੂੰ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਉਸ ਪਰਿਖੇਪ ਦੇ ਵਿੱਚ ਹੀ, ਜੇ ਅੱਜ ਸਾਡੀ ਆਪਣੀ ਨੇਸ਼ਨ ਸਟੇਟ ਹੁੰਦੀ ਤਾਂ ਫਿਰ United Nations International Yoga Day ਨਾ ਡਿਕਲੇਅਰ ਕਰ ਰਿਹਾ ਹੁੰਦਾ, ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਦੇ ਤੌਰ ਤੇ ਰੈਕਗਨਾਈਜ਼ ਹੋਇਆ ਹੁੰਦਾ। ਇਹੀ ਹੈ ਰਾਜ ਭਾਗ ਹੋਣ ਤੇ ਨਾ ਹੋਣ ਦੇ ਵਿੱਚ ਫਰਕ।
ਹਾਂ ਡਾਕਟਰ ਸਾਹਿਬ, ਇਹ ਗੱਲ ਬਿਲਕੁਲ ਸਹੀ ਹੈ ਕਿ ਜਦੋਂ ਸ਼ੇਰੇ ਪੰਜਾਬ ਦਾ ਰਾਜ ਆਉਂਦਾ ਤੇ ਉਦੋਂ ਫਰੀਡਮ ਆਫ ਵਰਸ਼ਿਪ ਨੂੰ ਖਾਸ ਧਿਆਨ ਰੱਖਿਆ ਗਿਆ। ਖਾਲਸਾ ਰਾਜ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੁੰਦੀ ਆ, ਉੱਥੇ ਮੰਦਰ ਅਤੇ ਮਸਜਿਦ ਦੀ ਉਸਾਰੀ ਵੀ ਨਾਲ ਕੀਤੀ ਗਈ, ਨਾ ਕਿ ਮੰਦਰਾਂ ਨੂੰ ਢਾਉਣਾ, ਨਾ ਮਸਜਿਦਾਂ ਨੂੰ ਢਾਉਣ ਦਾ ਕੰਮ ਨਹੀਂ ਕੀਤਾ ਗਿਆ। ਅੱਜ ਦੇ ਹਾਕਮਾਂ ਵੱਲ ਨਾ ਤੱਕੋ, ਸ਼ੇਰੇ ਪੰਜਾਬ ਦੇ ਉਸ ਰਾਜ ਅਤੇ ਇਹ ਸਾਰੀਆਂ ਵਧੀਕੀਆਂ ਦਾ ਹੱਲ ਉਹ ਹੈ ਖਾਲਿਸਤਾਨ, ਉਹ ਹੈ ਆਜ਼ਾਦੀ। ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਅੱਜ ਦੀ ਆਵਾਜ਼ ਦੇ ਸਰੋਤਿਆਂ ਅਤੇ ਦਰਸ਼ਕਾਂ ਨਾਲ ਵੀ ਸਾਂਝ ਪਾਉਂਦੇ ਹੋ ਅਤੇ TV 84 'ਤੇ ਆ ਕੇ ਵੀ ਸ਼ਾਮ ਨੂੰ ਤੁਸੀਂ ਬੜੇ ਚੰਗੇ ਢੰਗ ਦੇ ਨਾਲ ਗੱਲਬਾਤ ਕਰਦੇ ਹੋ।